ਸਾਡੇ ਦਵਿੰਦਰ ਪਾਸਟਰ ਜੀ ਭੁੱਲਰ ਜੀ, ਬਿਊਟੀਫੁਲ ਮੈਨ ਆਫ ਗੋਡ, ਪਰਮੇਸ਼ਰ ਦਾ ਬਹੁਤ ਫੇਵਰ ਹੈ ਇਹਨਾਂ ਤੇ ਤੇ ਬਹੁਤ ਜ਼ਿਆਦਾ ਪਰਮੇਸ਼ਰ ਦਾ ਅਨੁਗ੍ਰਹਿ ਇਹਨਾਂ ਤੇ। ਇਹਨਾਂ ਦੁਆਰਾ ਕਈ ਲੋਕ ਚੰਗਿਆਈ ਪ੍ਰਾਪਤ ਕਰਦੇ ਪਏ ਆ ਤੇ ਬਹੁਤ ਥਾਵਾਂ ਤੇ ਮੀਟਿੰਗਾਂ ਕਰਦੇ ਆ ਤੇ ਲੋਕਾਂ ਨੂੰ ਇਹਨਾਂ ਦੀ ਕਾਲਿੰਗ ਇੱਦਾਂ ਹੀ ਆ ਕਿ ਜਿਹੜੇ ਪ੍ਰਭੂ ਦੇ ਵਿੱਚ ਆ, ਜਿਨ੍ਹਾਂ ਕੋਲੇ ਲਾਈਫ ਦੇ ਵਿੱਚ ਆਨੰਦ ਨਹੀਂ, ਪੀਸ ਨਹੀਂ ਹੈਗਾ, ਜਿਹੜੇ ਪ੍ਰਭੂ ਦੇ ਵਿੱਚ ਹੋ ਕੇ ਵੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਸ ਤਰ੍ਹਾਂ ਅਸੀਂ ਚੱਲੀਏ, ਜਿਹੜੇ ਫਿਰ ਵੀ ਨਿਰਾਸ਼ਾ ਦੇ ਵਿੱਚ ਆ ਪ੍ਰਭੂ ਦੇ ਵਿੱਚ ਆ ਕੇ ਵੀ ਤੇ ਵਚਨ ਦੀ ਕਮੀ ਦੇ ਕਾਰਨ। ਤੇ ਪਾਸਟਰ ਜੀ ਦੇ ਉੱਤੇ ਪਰਮੇਸ਼ਰ ਦੀ ਇਹੋ ਜਿਹਾ ਅਨੁਗ੍ਰਹਿ ਆ ਕਿ ਉਹ ਜਦੋਂ ਪ੍ਰੇਅਰ ਕਰਦੇ ਆ ਉਹਨਾਂ ਲਈ, ਪਰਮੇਸ਼ਰ ਬਾਰੇ ਗਾਈਡ ਕਰਦੇ ਆ, ਪਰਮੇਸ਼ਰ ਫਿਰ ਤੋਂ ਰੀਸਟੋਰ ਕਰਦਾ ਉਹਨਾਂ ਨੂੰ, ਉਹਨਾਂ ਦੀ ਲਾਈਫ ਦੇ ਵਿੱਚ ਬੜੇ ਮੌਜਜ਼ ਕਰਦਾ, ਪਰਮੇਸ਼ਰ ਉਹਨਾਂ ਨੂੰ ਬਲੈਸ ਕਰਦਾ ਵਾ। ਤੋ ਸੋ ਕਿ ਮੈਂ ਆਹੀ ਕਹਿਣਾ ਚਾਹੂੰਗਾ ਕਿ ਤੁਸੀਂ ਇਸ ਤਰ੍ਹਾਂ ਹੀ ਆਤਮਿਕ ਚਰਚ ਦੇ ਵਿੱਚ ਜੁੜੋ, ਆਤਮਿਕ ਚਰਚ ਦੇ ਵਿੱਚ ਜਾਓ ਤੇ ਖੁਦਾ ਤੁਹਾਨੂੰ ਖੁਦਾ ਦੇ ਵਚਨ ਨੂੰ ਜਾਣੋ। ਤੁਸੀਂ ਇਕੱਲਾ ਉੱਦਾਂ ਹੀ ਨਹੀਂ, ਕਿਸੇ ਪਾਸਟਰ ਤੇ ਹੀ ਨਹੀਂ, ਵੀ ਤੁਸੀਂ ਆਪ ਵੀ ਪ੍ਰਾਰਥਨਾ ਕਰੋ ਕਿ ਤੁਸੀਂ ਵਚਨ ਦੇ ਨਾਲ ਜੁੜੋ। ਔਰ ਵਚਨ ਆਖਦਾ ਕਿ ਪ੍ਰਭੂ ਯੀਸ਼ੂ ਮਸੀਹ 'ਚ ਕੀਤੀ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ। ਤੇ ਤੁਸੀਂ ਜਦ ਪ੍ਰਭੂ ਦੇ ਵਿੱਚ ਮਿਹਨਤ ਕਰੋਗੇ, ਪ੍ਰਭੂ ਦੇ ਵਚਨ ਦੇ ਨਾਲ ਜੁੜੋਗੇ, ਫਾਸਟਿੰਗ ਕਰੋਗੇ, ਪ੍ਰਾਰਥਨਾ ਕਰੋਗੇ, ਆਰਾਧਨਾ ਕਰੋਗੇ, ਤੇ ਪਰਮੇਸ਼ਰ ਤੁਹਾਨੂੰ ਬਹੁਤ ਬਹੁਤ ਆਸ਼ੀਸ਼ ਔਰ ਬਰਕਤ ਦੇਗਾ। ਬਸ ਇੰਨਾ ਹੀ, ਸਾਰਿਆਂ ਨੂੰ ਜੈ ਮਸੀਹ।